ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਣਾ ਲਸਣ ਲਵਾਈ ਦਾ ਦੂਜਾ ਦਿਨ ਤੇ ਅੱਜ ਆਪਾਂ ਕੱਲ੍ਹ ਆਪਾਂ ਲਾਤੇ ਸੀਗੇ ਪੰਜ ਮਰਲੇ ਫੁੱਟ।
ਹਾਂਜੀ ਹਾਂਜੀ।
ਪੰਜ ਛੇ ਮਰਲੇ ਕੱਲ੍ਹ ਅਸੀਂ ਲਾਤੇ ਸੀ, ਆ ਦਿਖਾ ਦੇ। ਤੇ ਅੱਜ ਅਸੀਂ ਪੰਜ ਮਰਲੇ ਸਾਡੇ ਰਹਿ ਗਏ ਸੀ, ਕੱਲ੍ਹ ਹਨੇਰਾ ਵਾਹਵਾ ਹੋ ਗਿਆ ਸੀ ਤੇ ਪਨੀਰੀ ਅਸੀਂ ਸਾਰੇ ਜਮੇ ਵਿਛਾਤੀ ਸੀ ਜਿਵੇਂ ਜਿਵੇਂ ਲੱਗਣੀ ਹੈ। ਤੇ ਅੱਜ ਹੁਣ ਅਸੀਂ ਫੇਰ ਦੁਬਾਰਾ ਲਵਾਈ ਸ਼ੁਰੂ ਕੀਤੀ ਹੈ। ਸੁਬਾਹ ਲਾਉਣ ਲੱਗੇ ਸੀ ਤੇ ਫੌਜੀ ਵਰਗੇ ਕਹਿੰਦੇ ਠੰਡ ਬਾਹਲੀ ਜ਼ਿਆਦਾ ਹੈ, ਹੱਥ ਠਰੀ ਜਾਂਦੇ ਆ। ਫਿਰ ਅਸੀਂ ਦੋ ਕਿੱਲੇ ਖਾਲ ਕੱਢਿਆ ਇਹ ਤੋਂ ਪਹਿਲਾਂ ਤੇ ਹੁਣ ਫੇਰ ਅਸੀਂ ਦੁਪਹਿਰਾ ਜਿਹਾ ਹੋ ਗਿਆ, ਥੋੜ੍ਹਾ ਜਿਹਾ ਮੌਸਮ ਭਖ ਗਿਆ ਤੇ ਲਵਾਈ ਹੁਣ ਫੇਰ ਸਟਾਰਟ ਕਰਤੀ ਹੈ। ਜੁਗਣਾ ਦੇ ਤਾਰਾ ਤੇ ਸੀਤਾ ਦੇ ਫੌਜੀ, ਮੁਕਾਬਲਾ ਚਾਰਾਂ ਦਾ ਫੁੱਲ ਚੱਲਣਾ। ਦੇਖੋ ਹੁਣ ਕੀ ਬਣਦਾ, ਬਣੇ ਰਹੋ ਬਲੌਗ।
ਹੁਣ ਤਾਂ ਛੱਡ ਗਿਆ ਕਿਹੜਾ ਬਣਾਉਂਦਾ ਨਹੀਂ ਉਹ ਨਿਕਲਣਾ ਦੂਜਾ ਭਾਨਾ ਸਿੱਧੂ ਨਿਕਲਣਾ। ਭਾਨਾ ਸਿੱਧੂ ਦਾ ਛੱਡ ਗਿਆ, ਉਹਦਾ ਉਹ ਦੂਜੇ ਪਾਸੇ ਵੜ ਗਿਆ ਨਾ। ਅੱਛਾ, ਉੱਥੇ ਜਾ ਗਿਆ। ਨਹੀਂ ਨਹੀਂ, ਸਾਰੇ ਪੈਸੇ ਹੈ ਮਲੇਸ਼ੀਆ ਦੇ ਪੈਸੇ ਪਾ ਕੇ ਖਾ ਗਿਆ।
ਕੌਣ ਕੌਣ ਛੱਡ ਗਿਆ ਪੈਸੇ?
ਵੀਡੀਓ ਨਹੀਂ ਬਣਾਉਂਦੇ ਹੁੰਦੇ। ਭਾਨਾ ਸਿੱਧੂ ਉਹਨਾਂ ਨੂੰ ਲਾ ਕੇ ਕਰਕੇ
ਭਾ ਭਾਨਾ ਭਗੌੜਾ ਤੇ ਭਾਨਾ ਸਿੱਧੂ।
ਭਾਨਾ ਭਗੌੜਾ, ਭਾਨਾ ਸਿੱਧੂ ਦਾ ਛੱਡ ਗਿਆ ਕੰਮ। ਉਹਦਾ ਉਹਦਾ ਪੂਰਾ ਯਾਰ ਬਹੁਤ ਵਧੀਆ ਲੱਗਦਾ ਇਹਦਾ। ਬਹੁਤ ਵਧੀਆ ਵੀ ਲੱਗਦਾ, ਪੈਲੀ ਬਹੁਤ ਇਹਨਾਂ ਕੋਲੇ ਭਰਾਵਾ ਹੈ, ਪੈਲੀ ਪੂਰੀ ਬਹੁਤ ਇਹਨਾਂ ਕੋਲੇ।
ਆ ਵੇਖੋ ਦੋਸਤੋ, ਜਿਵੇਂ ਆ ਪਹਿਲਾਂ ਨਿੱਕੇ ਹੁੰਦੇ ਨਹੀਂ ਖੇਡਦੇ ਹੁੰਦੇ ਘਰ ਘਰ, ਉਵੇਂ ਅਸੀਂ ਘਰ ਘਰ ਖੇਡ ਰਹੇ ਹਾਂ। ਖੇਤ ਬਣਾ ਲਏ ਅਸੀਂ, ਆਹ ਕਿਆਰੇ ਬਣਾ ਲਏ ਤੇ ਹੁਣ ਇੱਧਰ ਫੌਜੀ ਪਾਣੀ ਝੱਟ ਕੇ ਲਾ ਰਿਹਾ। ਅਸਲ ਦੇ ਵਿੱਚ ਇਹਦਾ ਕਾਰਨ ਮਿੱਤਰੋ ਇਹ ਹੈ ਵੀ ਕਣਕ ਨੂੰ ਆਪਣੀ ਨੂੰ ਚਾਰ ਚਾਰ ਚਫੇਰੇ ਪਾਣੀ ਲੱਗ ਗਿਆ ਤੇ ਗੰਢੇ ਅਸੀਂ ਥੋੜ੍ਹੇ ਜਿਹੇ ਲੇਟ ਨਹੀਂ ਲਾਏ, ਗੰਢੇ ਤਾਂ ਟਾਈਮ ਤੇ ਲਾਏ ਆ, ਪਰ ਪਾਣੀ ਪਹਿਲਾਂ ਲੱਗ ਗਿਆ, ਇਸ ਕਰਕੇ ਦੁਬਾਰਾ ਹਜੇ ਕਣਕ ਨੂੰ ਪਾਣੀ ਲੱਗਣਾ ਨਹੀਂ। ਤੇ ਫਿਰ ਅਸੀਂ ਇੱਧਰ ਨਾਲ ਲਾ ਨੀਵਾਂ ਖਾਲ ਸੀ ਜਿਹੜਾ, ਇਹਨੂੰ ਭਰ ਕੇ ਮੋਟਰ ਨਾਲ ਬਾਲਟੀਆਂ ਨਾਲ ਝੱਟ ਝੱਟ ਕੇ ਕਿਰਾ ਪਾਣੀ ਲਾ ਦਿਆਂਗੇ। ਬਾਕੀ ਦੇ ਪਾਣੀ ਕਣਕ ਦੇ ਨਾਲ ਲੱਗੀ ਜਾਣਗੇ। ਜਦੋਂ ਕਣਕ ਨੂੰ ਲੱਗਿਆ ਕਰੂ ਉਹਦੇ ਉੱਥੋਂ ਵੱਟ ਤੋੜ ਕੇ ਫਿਰ ਇਹਨੂੰ ਨਾਲ ਲਾ ਦਿਆ ਕਰਾਂਗੇ। ਇੱਕ ਪਾਣੀ ਸਾਨੂੰ ਥੋੜ੍ਹੀ ਮੁਸ਼ੱਕਤ ਕਰਨੀ ਪੈਣੀ ਹੈ, ਬਾਲਟੀਆਂ ਨਾਲ ਝੱਟ ਝੱਟ ਕੇ ਪਾਣੀ ਲਾਉਣਾ ਪੈਣਾ। ਚੱਲ ਚੱਲ ਫੌਜੀਆ, ਲੱਗ ਗਏ ਕਿਆਰਾ, ਲੱਗ ਗਿਆ ਕਿਆਰਾ, ਰੁਕਿਆ ਨਾ ਕਰ, ਮੁੜ ਪੈਂਦਾ ਫਿਰ। ਇੱਕ ਪੱਖਾ ਸਿਰੇ ਚੜ੍ਹਨ ਵਾਲਾ ਹੋ ਗਿਆ। ਕੇਰਾ ਹੈ ਜਾਂਦਾ ਵਧੀਆ। ਕੇਰਾਂ ਜਿਹੜਾ ਵੱਟ ਨੇ ਪੀਣਾ ਸੀ ਪੀ ਲਿਆ, ਹੁਣ ਪਾਣੀ ਦਾ ਟਾਪੋ ਟਾਪ ਹੀ ਜਾਊਗਾ। ਹੂੰ ਚੱਲ ਇੱਥੇ ਵੱਟ ਬੰਨ ਲਾਣ ਕਹੀ ਨਾਲ।
ਲੈ ਵੀ ਪੰਜਵਾਂ ਪੱਖਾ ਵੀ ਸਿਰੇ ਲੱਗਣ ਵਾਲਾ।
ਜ਼ਿਆਦਾ ਪਾਣੀ ਚੜਾਇਆ।
ਲਓ ਵੀ ਫੌਜੀ ਨੇ ਸੱਤ ਪੱਖੇ ਦਾ ਦਿੱਤੇ ਲਾ ਝੱਟ ਝੱਟ ਕੇ, ਤੇ ਸੱਤ ਪੱਖੇ ਰਹਿੰਦੇ ਆ, ਸੱਤਾਂ ਚੋਂ ਛੇ ਰਹਿ ਗਏ, ਇੱਕ ਤਾਂ ਨੇੜੇ ਹੀ ਹੋ ਗਿਆ ਫੌਜੀਆ। ਛੇ ਪੱਖੇ ਰਹਿ ਗਏ ਤੇ ਮੈਨੂੰ ਲੱਗਦਾ ਇਹਨਾਂ ਤੋਂ ਗੰਢੇ ਲੱਗਣੇ ਨਹੀਂ ਉਨੀ ਛੇਤੀ ਜਿੰਨੀ ਛੇਤੀ ਫੌਜੀ ਪਾਣੀ ਲਾਈ ਜਾਂਦਾ। ਲਓ ਵੀ ਇੱਧਰਲੇ ਪੱਖੇ 'ਚ ਵੀ ਤਿੰਨ ਕਿੱਲੇ ਲੱਗ ਚੁੱਕੇ ਆ, ਚਾਰ ਕਿੱਲੇ ਰਹਿ ਗਏ, ਚਾਰ ਕਿੱਲੇ ਰਹਿ ਗਏ। ਅੱਠ ਕਿੱਲੇ ਫੌਜੀ ਸਿੰਘ ਨੇ ਬਾਲਟੀਆਂ ਨਾਲ ਪਾਣੀ ਝੱਟ ਝੱਟ ਕੇ ਲਾਤੇ ਆ ਤੇ ਕਿੱਲੇ ਰਹਿ ਗਏ ਚਾਰ। ਇਹ ਚਾਰ ਕਿੱਲਿਆਂ 'ਚ ਹਜੇ ਬਿਜਾਈ ਚੱਲੀ ਜਾਂਦੀ ਹੈ। ਲਓ ਜੀ ਗੋਡੇ ਤੇ ਢੂਈਆਂ ਮੁੰਡਿਆਂ ਦੇ ਜੁੜ ਗਏ, ਹੁਣ ਥੋੜ੍ਹਾ ਜਿਹਾ ਜ- ਜਰਾਕਾ ਜਿਹਾ ਪਾਉਂਦਾ ਸਰੀਰ ਦਾ ਤੇ ਬਸ ਲੈ ਲਿਆ ਕੰਮ। ਲਾਸਟ ਕਿਆਰੀ 'ਚ ਬਹਿ ਗਏ ਅਸੀਂ ਤਾਂ ਤੇ ਫੌਜੀ
ਤੁਸੀਂ ਤੇ ਲੈ ਲਿਆ ਕੰਮ।
ਲੈ ਲਿਆ ਕੰਮ। ਤਿੰਨ ਕਿੱਲੇ ਪਾਣੀ ਲਾਉਣਾ ਰਹਿ ਗਿਆ ਤੇ ਡੂਢ ਕਿੱਲਾ ਬਿਜਾਈ ਵਾਲਾ ਰਹਿ ਗਿਆ ਮੈਨੂੰ ਲੱਗਦਾ।
ਫੀਟਰ ਕਰਦੇ ਆ ਸਟਾਰਟ।
ਫੀਟਰ ਫੀਟਰ ਝਟਾ,
ਹਾਂ, ਝਟਾ ਲਾਉਣੇ ਅੱਜ ਇੱਕ ਝੱਟੇ ਦੇ।
ਹਾਂ ਜੇ ਜੋ ਝੱਟਾ ਚੱਲ ਪੈਂਦਾ ਫਿਰ ਬਹੁਤ ਕਮਲ ਮਾਰਦਾ, ਕਿਧਰੇ ਵੱਟਾਂ ਤੋੜਦਾ ਕੁ ਹੈਂ। ਤੇ ਲਾਸਟ ਵਾਲੀ ਕਿਆਰੀ ਦੇ ਵਿੱਚ ਪਨੀਰੀ ਮਿੱਤਰੋ ਸਾਥੋਂ ਵੱਧਦੀ ਸੀ ਤੇ ਇਹ ਅਸੀਂ ਜਮਾਂ ਸੰਘਣੀ ਕਰਤੀ ਹੈ।
ਫੌਜੀ ਤਾਂ ਉਹਨੇ ਵਿਆਰੇ ਲਾਈ ਆਉਂਦਾ।
ਸੰਘ ਹੈ ਹਾਂ ਹਜੇ ਵੀ ਫੌਜੀ ਵਿਰਲੇ ਆਹ ਤਾਂ ਜਿੰਨਾ ਸੰਘਣਾ ਕਰ ਦਾਂਗੇ ਓਨਾ ਹੀ ਚੰਗਾ, ਆਪਾਂ ਵਿੱਚੋਂ ਇੱਕ ਇੱਕ ਗੰਢੀ ਕੱਢ ਲਾਂਗੇ ਕੱਚੇ ਖਾਣ ਨੂੰ ਤੇ ਬਾਕੀ ਰਹਿ ਜਾਊਗਾ ਉਵੇਂ, ਭਾਵੇਂ ਦੋ ਦੋ ਉਂਗਲਾਂ ਦੇ ਕਰੀਏ ਹੈ। ਤੇ ਇਹ ਅਸੀਂ ਹੁਣ ਪੂਰੀ ਸੰਘਣੀ ਕਰਤੀ ਹੈ ਕਿਆਰੀ ਇੱਕ, ਤਾਂ ਕਿ ਇਹਦੇ ਚੋਂ ਹਰੇ ਗੰਢੇ ਖਾ ਲਾਂਗੇ। ਮਤਲਬ ਤਿੰਨਾਂ ਗੰਢਿਆਂ ਚੋਂ ਇੱਕ ਗੰਢ ਇੱਕ ਗੰਢੀ ਵਿੱਚੋਂ ਕੱਢ ਲਈ ਤਾਂ ਬਸ ਉਹ ਸਹੀ ਦੂਰੀ ਤੇ ਫਿਰ ਹੋ ਜਾਊਗਾ ਤੇ ਫਿਰ ਕੰਮ ਓਕੇ ਹੋ ਜਾਣਾ। ਤੇ ਹੁਣ ਫੌਜੀ ਦੋ ਦੋ ਗੰਢੀਆਂ ਲਾਉਣ ਤੇ ਹੋ ਗਏ ਇੱਕੇ ਜਗ੍ਹਾ, ਪਨੀਰੀ ਨਿਬੇੜਨ ਦੀ ਕੋਸ਼ਿਸ਼ ਕਰ ਰਿਹਾ ਤੇ ਪਰ ਇਹ ਫੌਜੀਆਂ ਨਿਬੜਦੀ ਦੀ ਜ਼ਿਆਦੇ ਹੈ। ਛੇ ਪੰਜ ਦੇ ਹਿਸਾਬ ਤੇ ਜੇ ਮਿੱਤਰੋ ਲਾਉਣਾ ਹੋਵੇ ਨਾ ਗੰਢੇ, ਮਤਲਬ ਜਿਵੇਂ ਉਹ ਨਰਸਰੀ ਵਾਲਿਆਂ ਨੇ ਸਾਨੂੰ ਦੱਸਿਆ ਸੀ ਉਸ ਹਿਸਾਬ ਨਾਲ ਅਸੀਂ ਬਾਰਾਂ ਮਰਲੇ ਥਾਂ ਦੇ ਵਿੱਚ ਦਸ ਮਰਲਿਆਂ ਦੀ ਪਨੀਰੀ ਲਿਆਏ ਸੀ ਤੇ ਫਿਰ ਵੀ ਵੱਧ ਗਈ।
ਉਹ ਦੱਸੀ ਨਾ ਹੁਣ ਤੇ ਕੱਢ ਲੈਣੀ ਢਾਲ।
ਮੇਰੇ ਹਿਸਾਬ ਦੇ ਵਿੱਚ ਜੇ ਛੇ ਪੰਜ ਦੀ ਦੂਰੀ ਤੇ ਲਾਉਣਾ ਤਾਂ ਬਾਰਾਂ ਮਰਲੇ ਥਾਂ ਲਾਉਣਾ ਹੋਵੇ ਤਾਂ ਅੱਠ ਮਰਲਿਆਂ ਦੀ ਪਨੀਰੀ ਲੈ ਕੇ ਆਓ ਉਹਨਾਂ ਤੋਂ ਤੇ ਫਿਰ ਪਨੀਰੀ ਪੂਰੀ ਆ ਜਾਊਗੀ।
ਚੱਲ
ਪੂਰੀ ਕੀ ਫਿਰ ਵੀ ਵੱਧ ਜੂ ਥੋੜ੍ਹੀ ਬਹੁਤ, ਜਾਣੇ ਫਿਰ ਪੂਰੀ ਆ ਜਾਊਗੀ। ਹੁਣ ਅਸੀਂ ਦਸ ਮਰਲਿਆਂ ਦੀ ਲਿਆਏ ਸੀਗੇ ਤੇ ਫਿਰ ਜਦੋਂ ਪਨੀਰੀ ਸਾਨੂੰ ਵੱਧਦੀ ਦੀਦੀ ਹੈ ਫਿਰ ਇਹਨਾਂ ਥੋੜ੍ਹਾ ਜਿਹਾ ਹੱਥ ਸੰਘਣਾ ਕਰਨ ਲੱਗ ਗਏ ਤੇ ਲਗਭਗ ਅਸੀਂ ਗਿਆਰਾਂ ਸਾਢੇ ਗਿਆਰਾਂ ਮਰਲੇ ਥਾਂ ਸਾਡਾ ਬਣਦਾ ਤੇ ਪਨੀਰੀ ਸਾਡੀ ਫੇਰ ਵੀ ਵਧੂਗੀ।
ਪਾਣੀ ਖੜਨਾ ਕਰ ਵਧੂ।
ਚਲੋ ਘਟੀ ਦਾ ਡਰ ਸੀ, ਵਧੀ ਦਾ ਵੀ ਕੋਈ ਡਰ ਨਹੀਂਗਾ। ਕੋਈ ਅੱਧੇ ਮਰਲੇ ਮਰਲੇ ਦੀ ਵੱਧ ਜੂਗੀ ਤਾਂ ਕੋਈ ਹੋਰ ਭਰਾ ਨੂੰ ਫੜਾ ਦਾਂਗੇ ਇਹਨੂੰ, ਲਾ ਲੂਗਾ। ਮੈਂ ਤਾਂ ਤਾਰੇ ਨੂੰ ਕਿਹਾ, ਮੈਂ ਕਿਹਾ ਜੇ ਹੈਗਾ ਥਾਂ ਤਾਂ ਤੇ ਲਾ ਲਈ, ਇਹ ਆਂਹਦਾ ਹੈ ਹੀ ਨਹੀਂ ਮੇਰੇ ਕੋਲ ਥਾਂ। ਆਹ ਚੱਕੋ ਵੀ ਬੇਲੀਆਂ ਨੇ ਸਾਡਿਆਂ ਨੇ ਸੰਘਣੇ ਸੁੰਘਣੇ ਕਰਕੇ ਪਨੀਰੀ ਪੂਰੀ ਕਰਤੀ ਜਮਾਂ, ਇੱਕ ਡੱਕਾ ਨਹੀਂ ਵਧਣ ਦਿੱਤਾ। ਫੁੱਲ ਸੰਘਣੇ ਕਰਤੀਆਂ ਦੋ ਕਿਆਰੀਆਂ, ਤੇ ਪਨੀਰੀ ਵੇਲੇ ਲਾਤੀ, ਪਨੀਰੀ ਨਹੀਂ ਖਰਾਬ ਹੋਣ ਦਿੱਤੀ। ਤੇ ਉਧਰ ਫੌਜੀ ਨੇ ਵੀ ਚਲਾਤਾ ਝੱਟਾ। ਦਸ ਬਾਰਾਂ ਕਿੱਲੇ ਲਾ ਤੇ ਆ ਫੌਜੀ ਨੇ ਤੇ ਦੋ ਕਿੱਲੇ ਰਹਿ ਗਏ ਬਸ ਪਾਣੀ ਲੱਗਣ ਵਾਲੇ।